ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਤੇ ਇੱਕ ਅੱਜ ਜੋ ਕੈਨੇਡਾ ਵਾਸੀ ਰਹਿੰਦੇ ਨੇ, ਕੈਨੇਡਾ ਦੇ ਵਿੱਚ ਟੈਂਪਰੇਰੀ ਵਰਕਰ ਨੇ, ਉਹਨਾਂ ਵਾਸਤੇ ਖੁਸ਼ਖਬਰੀ ਵਾਲੀ ਗੱਲ ਆ ਜੋ PR ਦੇ ਸੰਬੰਧੀ ਹੈ। ਤੇ ਜੋ ਬਜਟ ਪੇਸ਼ ਹੋਇਆ ਸੀ, ਉਹਦੇ ਇਮੀਗ੍ਰੇਸ਼ਨ ਕੁਝ ਕਾਨੂੰਨਾਂ ਵਿੱਚ ਅਪਡੇਟ ਹੋਈ ਆ, ਕਹਿ ਲਓ ਨਵੀਂ ਖਬਰ ਆਈ ਆ ਜੋ ਕਿ ਖੁਸ਼ਖਬਰੀ ਵਾਲੀ ਗੱਲ ਆ। ਇਹਦੇ ਵਿੱਚ 1,91,000 ਬੰਦਿਆਂ ਨੂੰ ਪੱਕਾ ਕਰਨਾ ਜੋ ਕੈਨੇਡਾ ਦੇ ਵਿੱਚ ਰਹਿੰਦੇ ਨੇ, ਟੈਂਪਰੇਰੀ ਵਰਕਰ ਹੋ ਗਏ। ਉਹਨਾਂ ਦੇ ਵਿੱਚ ਤੁਹਾਨੂੰ ਦੱਸਦੇ ਨੇ ਕਿਹੜੇ ਕਿਹੜੇ ਜੋ ਇਹਦੇ ਵਿੱਚ ਆਉਂਦੇ ਨੇ, ਜੋ ਕਿਹਨੇ ਪੱਕਾ ਹੋਣਾ, ਸਟੂਡੈਂਟ ਨੇ ਜਾਂ ਵਰਕ ਪਰਮਿਟ ਵਾਲੇ ਨੇ। ਇਹਦੇ ਵਿੱਚੋਂ ਜਿਹੜੇ ਵਰਕ ਪਰਮਿਟ ਹੋਲਡਰ ਨੇ, ਜਿਹੜੇ ਇੱਕ ਕਹਿ ਲਓ 1 ਸਾਲ ਜਾਂ 2 ਸਾਲ ਹੋ ਗਏ, ਸਹੀ ਟੈਕਸ ਭਰਦੇ ਨੇ। ਇਹ ਨਹੀਂ ਹੈਗਾ ਵੀਰੋ ਉਹਦੇ ਵਿੱਚ ਉਹ ਆਉਣਗੇ ਜਿਹੜੇ ਟੈਕਸ ਭਰਦੇ ਹੀ ਨਹੀਂ, ਕਿਉਂਕਿ ਜੇ ਕੈਸ਼ ਤੇ ਕੰਮ ਕਰਦੇ ਨੇ ਉਹ ਗੌਰਮੈਂਟ ਦੇ ਕਾਨੂੰਨ 'ਚ ਨਹੀਂ ਆਉਂਦਾ ਕਿ ਤੁਸੀਂ ਕੰਮ ਕਰ ਰਹੇ ਹੋ। ਜੇ ਕੋਈ ਬੰਦਾ ਸਹੀ ਟੈਕਸ ਭਰਦਾ ਗਾ, ਉਹ 2 ਸਾਲਾਂ ਤੋਂ ਰਹਿ ਰਿਹਾ ਜਾਂ 1 ਸਾਲ ਤੋਂ ਰਹਿ ਰਿਹਾ, ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ। ਜਿਹੜੇ LMIA ਲੈ ਕੇ ਆਏ ਸੀਗੇ, ਸਭ ਤੋਂ ਮੇਨ ਗੱਲ ਆ ਜਿਹੜੇ ਘਰਾਂ ਦਾ ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਇਹਨਾਂ ਵਿੱਚ ਸਭ ਤੋਂ ਪਹਿਲਾ ਨੰਬਰ ਉਹਦਾ। ਇਹਨਾਂ ਨੇ ਜਿਹੜੇ ਵਰਕ ਪਰਮਿਟ ਨੇ ਉਹ 30,000 ਬੰਦਾ ਪੱਕਾ ਕਰਨਾ, 30 ਤੋਂ 33,000 ਬੰਦਾ। ਉਹਦੇ ਵਿੱਚ ਮੇਨ ਜਿਹੜੇ ਪੁਆਇੰਟ ਨੇ, ਮੰਨ ਲਓ ਸਭ ਤੋਂ ਪਹਿਲਾ ਨੰਬਰ ਆਉਂਦਾ, ਮੰਨ ਲਓ ਮਿਸਤਰੀ ਜਾਂ ਕੰਸਟਰਕਸ਼ਨ ਦੇ ਵਿੱਚ ਜਿਹੜੇ ਕੰਮ ਕਰਦੇ ਨੇ, ਉਹ ਵੀਰਾਂ ਨੂੰ ਡਾਇਰੈਕਟ ਪੱਕੇ ਕਰਨਾਗਾ, ਜੋ 1 ਸਾਲ ਤੋਂ ਲਾ ਲਓ ਜਾਂ 2 ਸਾਲ ਤੋਂ ਆਏ ਹੋਏ ਨੇ, ਸਹੀ ਟੈਕਸ ਭਰ ਰਹੇ ਨੇਗੇ ਤੇ ਮੰਨ ਲਓ ਵੀ ਵਧੀਆ ਕੰਪਨੀ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦਾ ਨੰਬਰ ਆ ਜੋ ਇਹਨਾਂ ਨੇ 33,000 ਤੱਕ ਪੱਕੇ ਕਰਨੇ ਆ। ਉਹਦੇ ਵਿੱਚ ਕੁਛ ਕੁ ਉਹ ਵੀ ਆ ਜਾਂਦੇ ਆ, ਕਹਿ ਲਓ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਆ ਗਏ ਹੋਰ ਵਰਕ ਪਰਮਿਟ ਨੇ, ਜਿੱਦਾਂ ਕਹਿ ਲਓ ਆਪਣੇ ਹਸਪੀਟਲਾਂ ਦੇ ਕੇਅਰ ਵਾਲੇ ਆ ਗਏ ਵਰਕ ਪਰਮਿਟ ਹੋਲਡਰ, ਤੇ ਉਹਨਾਂ ਦਾ ਵੀ ਨੰਬਰ ਆ। ਇਹਦੇ ਵਿੱਚ 33,000 ਬੰਦਿਆਂ ਨੂੰ ਇਹਨੂੰ ਪੱਕਾ ਕਰਨਾ। ਤੇ ਇਹ ਬੜੀ ਖੁਸ਼ਖਬਰੀ ਆ ਜੋ ਕਿ ਵਰਕ ਪਰਮਿਟ ਵਾਲਿਆਂ ਵਾਸਤੇ ਆ। ਕਾਫੀ ਟਾਈਮ ਤੋਂ ਸੋਚ ਰਹੇ ਸੀ, LMIA ਲੈ ਰਹੇ ਸੀ ਤੇ ਕਹਿ ਲਓ ਵੀ ਬੜੇ ਪੈਸੇ ਖਰਚ ਕਰ ਰਹੇ ਸੀ, ਫੇਰ ਕੰਮ ਜੀ ਆ ਪੱਕੇ ਨਹੀਂ ਹੋ ਰਹੇ ਸੀ। ਹੁਣ ਉਹ ਡਾਇਰੈਕਟ ਪੱਕੇ ਹੋ ਜਾਣਗੇ ਤੇ ਇੱਥੋਂ ਦੇ PR ਮਿਲ ਜੂ। ਤੇ ਦੂਸਰੀ ਖਬਰ ਸੀਗੀ, ਇਹਦੇ ਵਿੱਚ ਕੁਝ ਸਟੂਡੈਂਟ ਕੋਟਾ ਗਾ, ਜਿਹੜੇ ਵਰਕ ਪਰਮਿਟ ਤੇ ਨੇ ਉਹਨਾਂ ਨੂੰ ਪੱਕੇ ਕਰਨਾ, ਤੇ ਕੁਝ ਹੈਗਾ ਜੋ ਰਿਫਿਊਜੀ ਕੇਸ ਨੇ ਉਹ ਕੁਝ ਜ਼ਿਆਦਾ ਪੱਕੇ ਕਰਨੇ ਇਹਨਾਂ ਨੇ। ਉਹਦੇ ਵਿੱਚ ਕੁਝ ਚੇਂਜਿੰਗ ਕੀਤੇ ਗਏ ਨੇਗੇ। ਜਿਹੜੇ ਰਿਫਿਊਜੀ ਕੇਸ ਨੇਗੇ, ਪਹਿਲਾਂ ਕੀ ਹੁੰਦਾ ਸੀ, PR ਮਿਲ ਜਾਂਦੀ ਸੀ, PR ਹੋਣ ਤੋਂ ਬਾਅਦ ਫੈਮਿਲੀ ਨੂੰ ਬੁਲਾ ਸਕਦੇ ਸੀਗੇ, ਪਰ ਹੁਣ ਇਹਨਾਂ ਨੇ ਰੂਲ ਚੇਂਜ ਕਰ ਦਿੱਤਾ। ਮੰਨ ਲਓ ਕੋਈ ਵੀ ਰਿਫਿਊਜੀ ਆ, ਕੇਸ ਲਾਇਆ ਆ, ਰਿਫਿਊਜੀ ਕਹਿ ਦਿੰਦੇ ਆਪਾਂ ਅਸਾਈਲਮ ਵਾਲਿਆਂ ਨੂੰ, ਪੰਜਾਬੀ 'ਚ ਰਿਫਿਊਜੀ ਕਹਿ ਦਿੰਦੇ ਆ, ਉਹਨਾਂ ਨੇ ਕੇਸ ਲਾਇਆ ਸੀ ਇੱਥੇ, ਉਹਨਾਂ ਦਾ ਐਕਸੈਪਟ ਹੋ ਗਿਆ, ਉਹ ਜਿੱਤ ਗਏ ਜੀ, ਉਹਨਾਂ ਨੂੰ PR ਮਿਲ ਗਈ, PR card ਮਿਲ ਗਿਆ। ਪਰ PR card ਤੋਂ ਬਾਅਦ ਹੁਣ ਉਹ ਆਪਣੀ ਫੈਮਿਲੀ ਨੂੰ ਤਕਰੀਬਨ ਤਕਰੀਬਨ ਉਹ 9 ਸਾਲ ਤੋਂ ਪਹਿਲਾਂ ਉਹ ਨਹੀਂ ਬੁਲਾ ਸਕਦੇ।
9 ਸਾਲ ਉਹਨਾਂ ਨੂੰ ਆਪਣੀ ਫੈਮਿਲੀ ਨੂੰ ਮਿਲਣ ਨੂੰ ਵੇਟ ਕਰਨਾ ਪਊਗਾ, ਕਿਉਂਕਿ ਜੇ ਟੂਰਿਸਟ ਲਵਾਉਂਦਾ ਉਹਦੇ ਵਿੱਚ ਬਹੁਤ ਘੱਟ ਚਾਂਸ ਨੇ ਕਿ ਉਹਨਾਂ ਦੀ ਫੈਮਿਲੀ ਦਾ ਜਾਂ ਕਹਿ ਲਓ ਬੱਚਿਆਂ ਦਾ ਜਾਂ ਉਹਨਾਂ ਦੀ ਵਾਈਫ ਦਾ ਕੋਈ ਵੀ ਬੰਦਾ ਗਾ ਜਾਂ ਆਪਣੇ ਹਸਬੈਂਡ ਦਾ, ਕੁੜੀ ਨੇ ਇੱਥੇ ਅਸਾਈਲਮ ਲਗਾਈ ਆ, ਕਿ ਉਹ 10 ਸਾਲ ਆਪਦੇ 9 ਤੋਂ 10 ਸਾਲ ਆਪਦੇ ਫੈਮਿਲੀ ਨੂੰ ਬੁਲਾ ਸਕੂਗੀ। ਹੁਣ ਉਹ ਉਹਨਾਂ ਨੇ ਕਰਤਾ ਕਿ ਜਦੋਂ ਤੁਸੀਂ PR ਹੋ ਗਏ ਰਿਫਿਊਜੀ ਕੇਸ ਦੇ ਵਿੱਚ, ਤੁਸੀਂ 10 ਸਾਲ ਤੋਂ ਪਹਿਲਾਂ ਆਪਦੇ ਫੈਮਿਲੀ ਨੂੰ ਇੱਥੇ ਨਹੀਂ ਬੁਲਾ ਸਕਦੇ। ਤੇ ਉਦੋਂ ਪਹਿਲਾਂ ਜੇ ਟੂਰਿਸਟ ਕਹਿੰਦੇ ਵੀ ਟੂਰਿਸਟ ਕਈ ਅਪਲਾਈ ਕਰ ਦਿੰਦੇ ਆ ਵੀ ਅਸੀਂ PR ਔਰ ਉਹ ਨਾਲ ਲਾ ਕੇ ਵੀ ਟੂਰਿਸਟ, ਉਹਦੇ ਵਿੱਚ ਬਹੁਤ ਘੱਟ ਚਾਂਸ ਨੇ ਕਿ ਤੁਹਾਡੀ ਫੈਮਿਲੀ ਦਾ ਟੂਰਿਸਟ ਵੀਜ਼ਾ ਲੱਗੇ, ਉਹ ਇੱਥੇ ਆ ਸਕਣ, ਬਹੁਤ ਹੀ ਘੱਟ ਚਾਂਸ ਨੇ। ਤੁਸੀਂ ਹੁਣ ਆਪਦੀ ਫੈਮਿਲੀ ਨੂੰ 9-10 ਸਾਲ ਪਹਿਲਾਂ, 9-10 ਸਾਲ ਤੋਂ ਪਹਿਲਾਂ ਨਹੀਂ ਮਿਲ ਸਕਦੇ ਜੇ ਉਹਨਾਂ ਕੋਲੇ ਕੋਈ ਵੀਜ਼ਾ ਨਹੀਂ ਹੈਗਾ, ਚਾਹੇ ਉਹ ਟੂਰਿਸਟ ਦਾ ਹੋਵੇ ਜਾਂ ਕੋਈ ਵੀ। ਤੇ ਇਹਦੇ ਵਿੱਚ ਟੋਟਲ ਸਟੂਡੈਂਟ ਲਾ ਲਓ, ਵਰਕ ਪਰਮਿਟ ਹੋਲਡਰ ਲਾ ਲਓ ਤੇ ਆਪਣੇ ਰਿਫਿਊਜੀ ਲਾ ਲਓ, ਟੋਟਲ ਇਹਨਾਂ ਨੇ 1,90,000 ਤੋਂ ਥੋੜ੍ਹੇ ਜਿਹੇ ਪਲੱਸ ਬੰਦੇ ਪੱਕੇ ਕਰਨੇ ਆ ਇਸ ਸਾਲ ਦੇ ਵਿੱਚ। ਤੇ ਬਾਕੀ ਕਹਿੰਦੇ ਵੀ ਪਲੱਸ ਜੋ H1 visa ਵਾਲੇ ਨੇ ਜਾਂ ਸੁਪਰ ਵੀਜ਼ੇ ਆ ਗਏ, ਤੇ ਤਕਰੀਬਨ ਇਹ ਵੀ ਆਵਾਜ਼ ਆ ਰਹੀ ਹੈ ਕਿ 2-2.5 ਲੱਖ ਉਹ ਬੰਦਾ ਵੀ ਪੱਕਾ ਕਰਨਾ ਗਾ। ਕਹਿੰਦੇ ਨੇ ਵੀ ਜਿਹੜੇ ਪੜ੍ਹੇ ਲਿਖੇ ਬੰਦੇ ਨੇ ਜਾਂ USA ਗਏ ਹੋਏ ਨੇ, ਵਧੀਆ ਪੜ੍ਹਾਈ ਆ, ਕੋਈ ਮਤਲਬ ਵਧੀਆ ਐ ਪੜ੍ਹਿਆ ਟੈਕਨੋਲੋਜੀ ਦੇ ਵਿਸਤਾਰ 'ਤੇ ਜਾਂ ਕਿੱਦਾਂ, ਉਹਨਾਂ ਨੂੰ ਪੱਕੇ ਕਰਨਾ ਜਾਂ ਸੁਪਰ ਵੀਜ਼ੇ ਵਾਲੇ ਹੋ ਗਏ। ਟੋਟਲ ਕਹਿੰਦੇ ਵੀ ਰਾਊਂਡ ਉਹਨਾਂ ਨੇ 1,91,000 ਦਾ ਕਿਹਾ, ਪਰ ਜਿਹੜਾ ਟੋਟਲ ਰਾਊਂਡ ਆ ਉਹ ਕਹਿੰਦੇ ਵੀ 4.5 ਤੋਂ ਵੀ ਇਹ ਉੱਤੇ ਚਲਿਆ ਜਾਊਗਾ, ਸਾਰੇ ਕੈਟਾਗਰੀ ਨੂੰ ਜੋੜ ਕੇ ਵੀ ਕਿੰਨੇ ਕਿਹੜੇ ਕਿਹੜੇ ਬੰਦੇ ਨੂੰ ਪੱਕਾ ਕਰਨਾ। ਇਹਦੇ ਵਿੱਚ ਸਟੂਡੈਂਟਾਂ ਦੇ ਜਿਹੜੇ ਵੀਜ਼ੇ ਲੱਗਦੇ ਸੀ ਨਵਿਆਂ ਦੇ, ਉਹਦੇ ਵਿੱਚ ਗਿਰਾਵਟ ਆਈ ਆ। ਜਿਹੜੇ ਨਵੇਂ ਵੀਜ਼ੇ ਆ ਉਹ ਹਲੇ ਦੇ ਨਹੀਂ ਰਹੇ। ਪਰ ਇਹਦੇ ਵਿੱਚ ਇਹ ਵੀ ਗੱਲ ਸੁਣਨ ਨੂੰ ਆਈ ਆ ਕਿ ਜੇ ਕਾਲਜਾਂ ਵਿੱਚ ਅਸੀਂ ਵੀਜ਼ੇ ਨਹੀਂ ਦੇਵਾਂਗੇ ਬਾਹਰੋਂ ਸਟੂਡੈਂਟਾਂ ਨੂੰ, ਕਾਲਜਾਂ ਵਿੱਚ ਕੋਈ ਪੜੂਗਾ ਨਹੀਂ ਤਾਂ ਕਾਲਜ ਬੰਦ ਹੋ ਜਾਣਗੇ। ਤੇ ਇਹ ਵੀ ਹੁਣ ਆਸਾਰ ਲਾਏ ਜਾ ਰਹੇ ਨੇ ਵੀ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਦੁਬਾਰਾ ਫੇਰ ਉੱਦਾਂ ਹੀ ਵੀਜ਼ੇ ਖੁੱਲ੍ਹ ਜਾਣੇ ਆ। ਜਿਹੜੀ ਇੱਕ ਡਰਾਵਨੀ ਖਬਰ ਆਈ ਸੀ ਕਿ ਇੱਥੋਂ ਡਿਪੋਰਟ ਕਰ ਦੇਣਾ ਬੰਦਿਆਂ ਨੂੰ, ਲਾ ਲਓ ਚਾਹੇ ਉਹ ਕਿੱਦਾਂ ਹੀ ਆਇਆ ਹੋਇਆ, ਵੀ ਉਹਨਾਂ ਨੂੰ ਵਾਪਸ ਭੇਜ ਦੇਣਾ, ਇੱਦਾਂ ਕਰ ਦੇਣਾ, ਖਬਰਾਂ ਚੱਲ ਰਹੀਆਂ ਸੀਗੀਆਂ ਕਾਫੀ ਵੀ ਬਹੁਤ ਸਾਰੇ ਬੰਦੇ ਡਿਪੋਰਟ ਹੋਣੇ ਆ ਜਾਂ ਇੱਦਾਂ ਹੋਣੇ ਆ। ਪਰ ਇਹਦੇ ਵਿੱਚ ਹੁਣ ਖਬਰ ਇਹ ਨਿਕਲ ਕੇ ਆ ਰਹੀਆਂ ਨੇ ਕਿ ਗੌਰਮੈਂਟ ਇੱਦਾਂ ਕੁਛ ਨਹੀਂ ਕਰੂਗੀ, ਇਹ ਸਿਰਫ ਅਗਵਾ ਇੱਕ ਕਹਿ ਲਓ ਹਵਾ ਚੱਲ ਰਹੀ ਹੈ, ਕਿਉਂਕਿ ਗੌਰਮੈਂਟ ਇੰਨੇ ਬੰਦਿਆਂ ਨੂੰ ਨਾ ਤਾਂ ਡਿਪੋਰਟ ਕਰ ਸਕਦੀ ਆ। ਜਿਹੜੇ ਇੱਥੇ ਆਏ ਹੋਏ ਨੇ ਉਹਨਾਂ ਨੂੰ ਵੀਜ਼ਾ ਗੌਰਮੈਂਟ ਉਹਨਾਂ ਬਾਰੇ ਸੋਚ ਰਹੀ ਆ ਕਿ ਉਹਨਾਂ ਨੂੰ ਕੀ ਕੀਤਾ ਜਾਵੇ, ਵੀਜ਼ਾ ਦਿੱਤਾ ਜਾਵੇ ਜਾਂ ਕੀ ਕੀਤਾ ਜਾਵੇ। ਇਹਦਾ ਵੀ ਜਲਦੀ ਅਪਡੇਟ ਆ ਜਾਊਗਾ। ਪਰ ਅੱਜ ਦੀ ਖੁਸ਼ਖਬਰੀ ਇਹ ਆ ਬਈ ਕਿ ਸਾਰੇ ਬੰਦਿਆਂ ਨੂੰ, ਜੋ ਵੀਰ ਭਰਾ ਇੱਥੇ ਆਏ ਹੋਏ ਨੇ, ਉਹਨਾਂ ਨੂੰ ਇੱਕ ਉਮੀਦ ਦੀ ਕਿਰਨ ਜਾਗੀ ਹੈ ਕਿ PR 'ਚ ਚਲੋ ਐਤਕੀ ਨਹੀਂ ਤਾਂ ਅਗਲੇ ਸਾਲ ਸਾਡਾ ਨੰਬਰ ਆ ਜਾਊਗਾ। ਤੇ ਅਗਲਾ ਅਪਡੇਟ ਲੈ ਕੇ ਫੇਰ ਆਉਣੇ ਆ ਬਾਈ ਜੀ। ਵੀਡੀਓ ਦੇਖਣ ਲਈ ਧੰਨਵਾਦ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਬਾਈ।